ਕਿ ਫਿਲਮ ਭਾਰਤ ਵਿੱਚ ਫਿਲਹਾਲ ਰਿਲੀਜ਼ ਨਹੀਂ ਹੋ ਰਹੀ। ਹਾਲਾਂਕਿ ਇਸ ਫਿਲਮ ਨੂੰ ਲੈ ਕੇ ਬਹੁਤ ਚਿਰ ਦੀ ਚਰਚਾਵਾਂ ਕਈ ਪ੍ਰਕਾਰ ਦੀਆਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਸੀ। ਇੱਕ ਸੌ ਵੀਹ ਕੱਟ ਲਾਉਣ ਤੱਕ ਦੀ ਗੱਲ ਵੀ ਸਾਹਮਣੇ ਆਈ ਸੀ ਕਿ ਇਸ ਫਿਲਮ ਉੱਪਰ ਇੱਕ ਸੌ ਵੀਹ ਕੱਟ ਲਵਾਏ ਗਏ ਨੇ, ਪਰ ਇਸ ਚੀਜ਼ ਦੇ ਬਾਵਜੂਦ ਵੀ, ਬਹੁਤ ਸਾਰੇ ਸੀਨ ਕੱਟਣ ਦੇ ਬਾਵਜੂਦ ਵੀ, ਬਹੁਤ ਸਾਰੀਆਂ ਸੋਧਾਂ ਕਰਨ ਦੇ ਬਾਵਜੂਦ ਵੀ ਇਹ ਫਿਲਮ ਜਿਹੜੀ ਕਿ ਆ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋ ਰਹੀ। ਸੱਤ ਫਰਵਰੀ ਨੂੰ ਕੌਮਾਂਤਰੀ ਪੱਧਰ ਤੇ ਫਿਲਮ ਰਿਲੀਜ਼ ਹੋਵੇਗੀ। Diljit Dosanjh ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਜ਼ਰੀਏ ਜਾਣਕਾਰੀ ਦਿੱਤੀ ਹੈ। ਜਦੋਂ ਟੀਜ਼ਰ ਇਸ ਦਾ ਛੱਡਿਆ ਜਾਂਦਾ ਹੈ, ਟੀਜ਼ਰ ਰਿਲੀਜ਼ ਕੀਤਾ ਜਾਂਦਾ ਹੈ, ਤਕਰੀਬਨ ਇੱਕ ਮਿੰਟ ਦਾ ਟੀਜ਼ਰ ਜਿਹੜਾ ਰਿਲੀਜ਼ ਕੀਤਾ ਗਿਆ, ਉਸ ਦੇ ਵਿੱਚ Diljit Dosanjh ਇਹ ਜਾਣਕਾਰੀ ਦਿੰਦੇ ਨੇ, ਓਨਲੀ ਇੰਟਰਨੈਸ਼ਨਲੀ, ਯਾਨੀ ਕਿ ਸਿਰਫ ਕੌਮਾਂਤਰੀ ਪੱਧਰ ਤੇ ਫਿਲਮ ਰਿਲੀਜ਼ ਹੋ ਰਹੀ ਹੈ, ਯਾਨੀ ਕਿ ਭਾਰਤ ਦੇ ਵਿੱਚ ਜਾਂ ਫਿਰ ਅਸੀਂ ਇਹ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਜਿਸ ਫਿਲਮ ਨੂੰ ਲੈ ਕੇ ਲੰਮੇ ਸਮੇਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ, Jaswant Singh Khalra ਤੇ ਜੀਵਨ ਤੇ ਬਣੀ ਉਹ ਫਿਲਮ, ਜਿਹਦੇ ਵਿੱਚ ਅੱਸੀ ਦੇ ਦਹਾਕਿਆਂ ਦੇ ਵਿੱਚ ਜੋ ਪੰਜਾਬ ਦੇ ਹਾਲਾਤ ਸੀ, ਅੱਸੀ ਦੇ ਦਹਾਕਿਆਂ ਦੇ ਵਿੱਚ ਉਹ ਭਾਰਤ ਦੇ ਵਿੱਚ ਹਾਲਾਤ ਸੀ, ਸਿੱਖਾਂ ਦੇ ਨਾਲ, ਸਿੱਖ ਕੌਮ ਦੇ ਨਾਲ ਜਿਸ ਪ੍ਰਕਾਰ ਨਸਲਕੁਸ਼ੀ ਹੋਈ, ਜਿਸ ਪ੍ਰਕਾਰ ਸਿੱਖਾਂ ਦੇ ਉੱਤੇ ਕਾਤਲਾਨਾ ਹਮਲੇ ਕੀਤੇ ਗਏ, ਉਹ ਸਾਰੀਆਂ ਚੀਜ਼ਾਂ ਨੂੰ ਦਰਸਾਉਂਦੀ ਹੋਈ ਫਿਲਮ Punjab 95। ਪੰਜਾਬ ਦੇ ਹਾਲਾਤ ਕੀ ਸੀ, ਕਿਵੇਂ ਕੋਹ ਕੋਹ ਕੇ ਸਿੱਖਾਂ ਨੂੰ ਮਾਰਿਆ ਗਿਆ, ਕਿਵੇਂ ਬਦਲੇ ਦੀ ਅੱਗ ਦੇ ਵਿੱਚ ਪੰਜਾਬ ਸੜਿਆ ਸੀ, ਕਿਸ ਪ੍ਰਕਾਰ Jaswant Singh Khalra ਨੇ ਪੱਚੀ ਹਜ਼ਾਰ ਤੋਂ ਵੱਧ ਉਹਨਾਂ ਨੌਜਵਾਨਾਂ ਦਾ, ਉਹਨਾਂ ਸਿੱਖਾਂ ਦਾ ਪਤਾ ਲਾਇਆ ਸੀ ਜਿਨ੍ਹਾਂ ਦੀਆਂ ਲਾਸ਼ਾਂ ਦਾ ਸੰਸਕਾਰ ਲਾਵਾਰਿਸ ਕਹਿ ਕੇ ਕਰ ਦਿੱਤਾ ਗਿਆ, ਜਿਨ੍ਹਾਂ ਦੀਆਂ ਲਾਸ਼ਾਂ ਦਾ ਸੰਸਕਾਰ ਇਸ ਪ੍ਰਕਾਰ ਕਰ ਦਿੱਤਾ ਗਿਆ ਕਿ ਕਿਸੇ ਨੂੰ ਪਤਾ ਵੀ ਨਹੀਂ ਲੱਗਣ ਦਿੱਤਾ। ਪਰ Jaswant Singh Khalra ਨੇ ਆਪਣੀ ਜਾਨ ਤੇ ਖੇਡ ਕੇ ਇੱਕ ਬਹੁਤ ਵੱਡਾ ਯੋਗਦਾਨ ਸਿੱਖ ਕੌਮ ਲਈ ਦਿੱਤਾ। ਤਾਂ ਉਹ ਫਿਲਮ ਜਿਹੜੀ Jaswant Singh Khalra ਦੇ ਜੀਵਨ ਤੇ ਬਣੀ ਆ, ਉਹ ਰਿਲੀਜ਼ ਨਹੀਂ ਹੋ ਰਹੀ। ਮੇਰੇ ਨਾਲ Jaswant Singh Khalra ਜਿਹਦੀ ਧਰਮ ਪਤਨੀ ਬੀਬੀ ਪਰਮਜੀਤ ਕੌਰ ਖਾਲੜਾ ਜੁੜ ਚੁੱਕੇ ਨੇ। ਹਾਲਾਂਕਿ ਉਹ ਵੀ ਇਸ ਫਿਲਮ ਨੂੰ ਲੈ ਕੇ ਬੜੇ ਚਿੰਤਾ ਵੀ ਜ਼ਾਹਿਰ ਕਰਦੇ ਸੀ। ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਅਮੈਂਡਮੈਂਟ ਜਦੋਂ ਹੋਣ ਦੀ ਗੱਲ ਆਈ ਤਾਂ ਬੀਬੀ ਪਰਮਜੀਤ ਕੌਰ ਖਾਲੜਾ ਦਾ ਬਿਆਨ ਲਗਾਤਾਰ ਸਾਹਮਣੇ ਆਏ। ਪਰ ਹੁਣ ਕਿਵੇਂ ਜੇਕਰ ਅਸੀਂ ਗੱਲ ਕਰ ਲਈਏ, ਜੇ ਪੰਜਾਬ 'ਚ ਫਿਲਮ ਰਿਲੀਜ਼ ਨਹੀਂ ਹੋ ਰਹੀ, ਭਾਰਤ 'ਚ ਰਿਲੀਜ਼ ਨਹੀਂ ਹੋ ਰਹੀ, ਤਾਂ ਉਸ ਨੂੰ ਕਿਵੇਂ ਦੇਖਦੇ ਨੇ? ਸਭ ਤੋਂ ਪਹਿਲਾਂ ਰਿਐਕਸ਼ਨ Spokesman ਟੀਵੀ ਤੇ ਬੀਬੀ ਪਰਮਜੀਤ ਕੌਰ ਖਾਲੜਾ ਦਾ ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਬੀਬੀ ਜੀ, ਮੇਰੀ ਆਵਾਜ਼ ਆ ਰਹੀ ਹੈ?
ਹਾਂਜੀ, ਆ ਰਹੇ ਆ।
ਸਵਾਗਤ ਹੈ ਜੀ ਪਹਿਲਾਂ ਤਾਂ Spokesman ਟੀਵੀ ਤੇ। ਤੇ ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ ਕਿ ਕੱਲ ਟੀਜ਼ਰ ਰਿਲੀਜ਼ ਹੋਇਆ, ਤੁਸੀਂ ਟੀਜ਼ਰ ਦੇਖਿਆ, ਉੱਪਰ ਟੀਜ਼ਰ ਦੇ ਨਾਲ ਇੱਕ ਗੱਲ ਨਿਕਲ ਕੇ ਸਾਹਮਣੇ ਆਈ ਕਿ ਫਿਲਮ ਬਾਕੀ ਵਿਦੇਸ਼ਾਂ ਵਿੱਚ ਰਿਲੀਜ਼ ਹੋਵੇਗੀ, ਲੇਕਿਨ ਭਾਰਤ ਦੇ ਵਿੱਚ ਫਿਲਹਾਲ ਇਹ ਫਿਲਮ ਰਿਲੀਜ਼ ਨਹੀਂ ਹੋ ਰਹੀ।
ਤਾਂ ਕੋਈ ਗੱਲ ਨਹੀਂ, ਦੋ ਢਾਈ ਸਾਲ ਹੋ ਗਏ, ਉਹਨਾਂ ਨੇ ਆਪਣਾ ਹਰ ਹੀਲਾ ਵਸੀਲਾ ਕਰਕੇ ਦੇਖ ਲਿਆ, ਕੋਰਟ ਵਿੱਚ ਵੀ ਗਏ, ਉਹ ਸਾਰਾ ਕੁਛ ਉਹਨਾਂ ਨੇ ਕਰ ਲਿਆ। ਨਹੀਂ ਗਵਰਨਮੈਂਟ ਨੇ ਸਾਨੂੰ ਜਿੱਥੋਂ ਤੱਕ ਜਾਣਕਾਰੀ ਹੈ ਵੀ ਨਹੀਂ ਗੌਰਮੈਂਟ ਨੇ ਇਹ ਫਿਲਮ ਰਿਲੀਜ਼ ਹੋਣ ਦੇਣੀ, ਕਿਉਂਕਿ ਸਟੇਟ ਦੇ ਹੀ ਖਿਲਾਫ ਹੈ ਸਾਰੀ, ਸਟੇਟ ਦਾ ਜ਼ੁਲਮ ਸੀ, ਸਟੇਟ ਦੇ ਖਿਲਾਫ ਫਿਲਮ, ਉਹ ਨਹੀਂ ਰਿਲੀਜ਼ ਹੋਣ ਹੋਣ ਦੇਣੀ ਸੀ। ਪਰ ਸਾਡੀ ਕਮਿਟਮੈਂਟ ਸੀਗੀ ਕਿ ਅਸੀਂ ਇਹ ਪੂਰੀ ਬਿਨਾਂ ਕੱਟਾਂ ਤੋਂ ਫਿਲਮ ਚਾਹੁੰਦੇ ਹਾਂ ਰਿਲੀਜ਼ ਹੋਵੇ। ਮੈਂ ਉਹਦਾ ਪ੍ਰੀਮੀਅਮ ਨਹੀਂ ਵੇਖਿਆ, ਮੈਂ ਸਾਰੀ ਫਿਲਮ ਵੀ ਵੇਖੀ ਆ। ਤਾਂ ਹੁਣ ਚੰਗੀ ਗੱਲ ਇਹੋ ਹੀ ਆ, ਭਾਵੇਂ ਇੰਟਰਨੈਸ਼ਨਲ ਲੈਵਲ ਤੇ ਰਿਲੀਜ਼ ਹੋ ਜਾਣੀ ਹੈ ਫਰਵਰੀ 'ਚ। ਉਹਦਾ ਬੈਨੀਫਿਟ ਇਹ ਹੈ ਕਿ Jaswant Singh Khalra ਨੇ ਇਕੱਲੇ ਪੰਜਾਬ ਲਈ ਨਹੀਂ ਕੰਮ ਕੀਤਾ, ਤੇ ਹੁਣ ਉਹ ਰੈਕੋਗਨਾਈਜ਼ ਹੈ, Jaswant Singh Khalra ਦਾ ਕੰਮ ਵੀ ਰੈਕੋਗਨਾਈਜ਼ ਹੈ। ਤੇ ਬਾਕੀ ਜਿਹੜੀ ਇੰਡੀਆ ਦੇ ਵਿੱਚ ਰਿਲੀਜ਼ ਨਹੀਂ ਹੋ ਰਹੀ ਇਹਦੀ, ਅਸੀਂ ਤਾਂ ਇਹਦੇ ਵਿੱਚ ਕੁਛ ਨਹੀਂ ਕਰ ਸਕਦੇ, ਸਰਕਾਰਾਂ ਦੀਆਂ ਬੇਈਮਾਨੀਆਂ ਜਿਹੜੀਆਂ ਕਿ ਹੁਣ ਵੀ ਧੱਕੇਸ਼ਾਹੀ ਹੈ ਇਹ, ਬਈ ਜਿਹੜੀਆਂ ਮਾੜੀਆਂ ਮੋਟੀਆਂ ਫਿਲਮਾਂ ਉਹ ਰਿਲੀਜ਼ ਹੋ ਜਾਂਦੀਆਂ, ਤੇ ਜਿਹੜੀ ਇਸ ਤਰ੍ਹਾਂ ਦੀ ਇਤਿਹਾਸਕ ਫਿਲਮ ਹੈ ਜਿਹੜੀ ਉਹ ਨਹੀਂ ਰਿਲੀਜ਼ ਹੋ ਰਹੀ ਇੰਡੀਆ ਦੇ ਵਿੱਚ। ਪਰ ਸੋਸ਼ਲ ਮੀਡੀਆ ਦਾ ਯੁੱਗ ਹੈ, ਇੰਟਰਨੈਟ ਤੇ ਆ ਜਾਣੀ ਹੈ ਫਿਲਮ, ਇਹ ਹਰ ਹਾਲਤ ਆ ਜਾਣੀ ਹੈ। ਤਾਂ ਜੇ ਕੋਈ ਨਹੀਂ ਉਹ ਸਿਨੇਮੇ ਘਰਾਂ 'ਚ, ਉਹਨਾਂ ਲੋਕਾਂ ਨੂੰ ਤਾਂ ਘਾਟਾ ਪਊਗਾ ਜਿਹੜੇ ਜਿਨ੍ਹਾਂ ਨੇ ਫਿਲਮ ਬਣਾਈ ਹੈ, ਕਿਉਂਕਿ ਉਹਨਾਂ ਨੇ ਆਪਣਾ ਪੂਰੀ ਜਾਨ ਲਾਈ ਹੈ ਫਿਲਮ ਤੇ, ਹਨਾ। ਬਟ ਇਹ ਆ ਵੀ ਲੋਕਾਂ ਤੱਕ ਪਹੁੰਚਣੀ ਹੈ ਜਿਹੜੀ, ਇਹ ਮੈਨੂੰ ਲੱਗਦਾ ਕਿ ਪਹੁੰਚ ਜਾਣੀ ਆ ਰਾਤ।
ਬੀਬੀ ਜੀ, ਸਿਰਫ ਬਜਟ ਨਹੀਂ ਆਪਾਂ ਜੀ ਬਿਲਕੁਲ ਬੀਬੀ ਜੀ, ਪਰ ਆਪਾਂ ਇਹਨੂੰ ਠੀਕ ਹੈ ਇੱਕ ਵਿੱਤੀ ਚੀਜ਼ ਨਾਲ ਜੋੜ ਕੇ ਦੇਖ ਲੈਂਦੇ ਆ ਕਿ ਫਿਲਮ ਬਾਕਸ ਆਫਿਸ ਦੇ ਵਿੱਚ ਹਿੱਟ ਹੁੰਦੀ ਹੈ, ਪੈਸਾ ਆਉਂਦਾ ਹੈ, ਜਿਹੜੇ ਪ੍ਰੋਡਿਊਸਰ ਨੇ ਉਹਨਾਂ ਦੀ ਕਮਾਈ ਹੁੰਦੀ ਹੈ, ਪਰ ਇਹੋ ਜਿਹੀਆਂ ਫਿਲਮਾਂ ਬਹੁਤ ਸਾਰੇ ਰਾਜ਼ ਵੀ ਖੋਲ੍ਹਦੀਆਂ ਨੇ। Jaswant Singh Khalra ਦੀ ਜੀਵਨ ਬਾਰੇ ਹਜੇ ਬਹੁਤ ਸਾਰੀ ਜਿਹੜੀ ਅਸੀਂ ਕਹੀਏ ਨੌਜਵਾਨ ਪੀੜ੍ਹੀ ਹੈ ਜਿਹੜੀ, ਜਿਨ੍ਹਾਂ ਨੂੰ ਉਹਨਾਂ ਬਾਰੇ ਜਾਣਨਾ ਚਾਹੀਦਾ ਹੈ, ਜਿਨ੍ਹਾਂ ਨੂੰ ਉਹਨਾਂ ਬਾਰੇ ਪਤਾ ਹੋਣਾ ਚਾਹੀਦਾ, ਤਾਂ ਉਹ ਖਾਸ ਤੌਰ ਤੇ ਪੰਜਾਬ ਨਾਲ ਜੁੜੀ ਉਹ ਪੀੜ੍ਹੀ ਨੂੰ ਇਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਸੀ। ਪਰ ਹੁਣ ਜੇ ਫਿਲਮ ਰਿਲੀਜ਼ ਨਹੀਂ ਹੋ ਰਹੀ ਤਾਂ ਕਿਤੇ ਨਾ ਕਿਤੇ ਅਸੀਂ ਕਹਿ ਦਈਏ ਕਿ ਹਜੇ ਵੀ ਉਸ ਫਾਈਲ ਉੱਤੇ ਜਾਂ ਉਸ ਨਾਮ ਉੱਤੇ ਜਿਹੜੀ ਧੂੜ ਚੜ੍ਹੀ ਹੋਈ ਆ ਉਹਨੂੰ ਹਟਾਉਣ ਦੀ ਕੋਸ਼ਿਸ਼ ਨਹੀਂ ਕਰਨਾ ਚਾਹੁੰਦੀਆਂ ਕੁਝ ਤਾਕਤਾਂ।
ਨਹੀਂ, ਇਹ ਤਾਂ ਅੰਡਰਸਟੂਡ ਹੀ ਆ। ਜੇ ਢਾਈ ਤਿੰਨ ਸਾਲ ਚ ਉਹਨਾਂ ਨੇ ਜਿਹੜੇ ਉਹਨਾਂ ਦੇ ਫਿਲਮ ਬਣਾਉਣ ਵਾਲੇ, ਉਹਨਾਂ ਨੇ ਹਾਈ ਕੋਰਟ ਤੱਕ ਅਪਰੋਚ ਕੀਤੀ ਹੈ ਬੰਬੇ, ਤੇ ਉਹਨਾਂ ਨੇ ਉਹਨਾਂ ਨੂੰ ਕੱਟਾਂ ਨਾਲ ਕਿਹਾ ਵੀ ਤੁਸੀਂ ਕੱਟਾਂ ਨਾਲ, ਪਰ ਜੇ ਉਹ ਕਹਿੰਦੇ ਤੁਸੀਂ ਕੱਟ ਲਾਉਣੇ, ਈਵਨ ਤੁਸੀਂ ਨਾਂ ਵੀ ਨਹੀਂ ਜਸਵੰਤ ਸਿੰਘ ਦਾ ਲੈਣਾ, ਤੁਸੀਂ ਤਰਨ ਤਾਰਨ ਦਾ ਨਾਂ ਨਹੀਂ ਲੈਣਾ, ਤੁਸੀਂ ਜਿਹੜਾ ਗੁਰਬਾਣੀ ਹੈ ਉਹਦੇ ਤੇ ਵੀ ਟਿੱਪਣੀ ਕੀਤੀ ਉਹਨਾਂ ਨੇ, ਇਹ ਤਾਂ ਸੰਭਵ ਨਹੀਂ ਸੀਗਾ, ਉਹਦਾ ਤਾਂ ਕੋਈ ਫਾਇਦਾ ਨਹੀਂ ਸੀਗਾ। ਚਲੋ ਅੱਜ ਜੋ ਦੁਨੀਆ ਬੜੀ ਹੁਣ ਪਹੁੰਚ ਗਈ ਹੈ, ਗਲੋਬਲ ਆ ਦੁਨੀਆ, ਤੇ ਮੈਨੂੰ ਲੱਗਦਾ ਇੱਥੇ ਤਾਂ ਬਹੁਤ ਚਰਚਾ ਹੋ ਰਹੀ ਹੈ ਫਿਲਮ ਦੀ, ਵਿਦੇਸ਼ਾਂ ਦੇ ਵਿੱਚ ਤਾਂ ਲੋਕ ਬੜੇ ਐਕਸਾਈਟਿਡ ਆ ਵੀ ਕਦੋਂ ਤੇ ਪੁੱਛ ਰਹੇ ਸਾਨੂੰ ਕਿਹੜੇ ਸਿਨੇਮੇ 'ਚ ਲੱਗਣੀ, ਅਸੀਂ ਕਿੱਥੇ ਵੇਖਣੀ। ਬਟ ਉਹ ਹੁਣ ਜਦੋਂ ਰਿਲੀਜ਼ ਹੁੰਦੀ ਹੈ, ਜਦੋਂ ਉਹਨਾਂ ਦੀਆਂ ਕਮਿਟਮੈਂਟਾਂ ਜਿੱਥੇ ਜਿੱਥੇ ਹੋਣਗੀਆਂ ਉੱਥੇ ਰਿਲੀਜ਼ ਹੋ ਜਾਣੀ ਹੈ। ਲੋਕਾਂ ਨੇ ਜਿੰਨੇ ਸਿੱਖ ਪੰਜਾਬ ਆਪਣੇ ਪੰਜਾਬ 'ਚ ਉਦੋਂ ਵੱਧ ਤੇ ਬਾਹਰ ਬੈਠੇ ਆ, ਸਾਰਿਆਂ ਨੇ ਕਿਵੇਂ ਨਾ ਕਿਵੇਂ ਫਿਲਮ ਨੂੰ ਪੰਜਾਬ 'ਚ ਪਹੁੰਚਾ ਦੇਣਾ।
ਬਿਲਕੁਲ ਬਿਲਕੁਲ, ਕਿਵੇਂ ਨਾ ਕਿਵੇਂ ਜ਼ਰੀਆ ਬਣ ਕੇ ਜੀ
ਤੇ ਹੁਣ ਸਰਕਾਰਾਂ ਨਾਲ ਅਸੀਂ ਤਾਂ ਲੜਦੇ ਆਏ ਹਾਂ ਤੇ ਲੜਦੇ ਰਵਾਂਗੇ, ਪਰ ਜਿਹੜੀ ਸਟੇਟ ਹੈ ਉਹ ਨਹੀਂ ਹੋਣ ਦੇਣਾ ਚਾਹੁੰਦੀ ਇਸ ਗੱਲ ਨੂੰ।
ਬਿਲਕੁਲ ਕਿਵੇਂ ਨਾ ਕਿਵੇਂ ਜ਼ਰੀਆ ਬਣ ਕੇ ਫਿਲਮ ਜ਼ਰੂਰ ਆਵੇਗੀ। ਪਰ ਬੀਬੀ ਜੀ, ਜਦੋਂ ਅਸੀਂ ਕੱਟਾਂ ਦੀ ਗੱਲ ਕਰਦੇ ਹਾਂ, ਇੱਕ ਸੌ ਵੀਹ ਕੱਟ ਲਾਉਣ ਦੀ ਗੱਲ ਕੀਤੀ ਗਈ ਸੀ ਫਿਲਮ ਦੇ ਉੱਪਰ, ਤੁਸੀਂ ਪ੍ਰੀਮੀਅਰ ਦੇਖਿਆ ਫਿਲਮ ਦਾ, ਜਿਹੜੇ ਇੱਕ ਸੌ ਵੀਹ ਕੱਟ ਲਾਉਣ ਦੀ ਗੱਲ ਕੀਤੀ ਗਈ ਸੀ ਉਸ ਤੋਂ ਬਾਅਦ ਫਿਲਮ ਦਾ ਕਿਹੜਾ ਹਿੱਸਾ ਰਹਿ ਜਾਂਦਾ ਸੀ ਜਾਂ ਫਿਲਮ ਕਿੰਨੀ ਕੁ ਰਹਿ ਜਾਂਦੀ ਸੀ ਉਸ ਤੋਂ ਬਾਅਦ?
Incoming voice call from Kuldeep Singh Rozana.
ਨਹੀਂ, ਮੈਂ ਸਾਰੀ ਫਿਲਮ ਦੇਖੀ ਹੈ without ਕੱਟ।
Incoming voice call from Kuldeep Singh Rozana.
ਜੀ
ਤੇ ਸਾਡੀ ਕਮਿਟਮੈਂਟ ਹੀ ਇਹ ਸੀਗੀ ਉਹਨਾਂ ਨਾਲ, ਅਸੀਂ ਹੋਰ ਸਾਡਾ ਕੋਈ ਲੈਣਾ ਦੇਣਾ ਨਹੀਂ, ਸਾਡੀ ਕਮਿਟਮੈਂਟ ਇਹ ਸੀ ਵੀ ਜੋ ਸਾਨੂੰ ਤੁਸੀਂ ਵਿਖਾਇਆ ਉਹ ਹੀ ਆਉਣੀ ਚਾਹੀਦੀ ਹੈ।
Incoming.
ਔਰ ਉਹਨਾਂ ਨੇ ਆਪਣੇ ਹਿੱਤ ਪਾਸੇ ਕਰਕੇ ਮੈਨੂੰ ਲੱਗਦਾ ਵੀ ਉਹਨਾਂ ਨੇ ਉਹ ਲਾਲਚ ਜਿਹੜਾ ਨਹੀਂ ਕੀਤਾ, ਜੋ ਕੱਟਾਂ ਵਾਲੀ ਰਿਲੀਜ਼ ਕਰਦੇ ਤਾਂ ਮੈਨੂੰ ਲੱਗਦਾ ਉਹ ਲੋਕਾਂ ਨੇ ਮਨਜ਼ੂਰ ਹੀ ਨਹੀਂ ਸੀ ਕਰਨੀ।
ਬੀਬੀ ਜੀ, ਕਿਹੜੇ ਕਿਹੜੇ ਕੱਟ ਸੀ, ਕੁਝ ਦੱਸ ਸਕਦੇ ਹੋ ਵੀ ਕਿਹੜੇ ਜ਼ਿਆਦਾ ਆਪੱਤੀਜਨਕ ਲੱਗੇ?
ਹੁਣ ਮੈਨੂੰ ਲੱਗਦਾ ਇਹ ਵਧੀਆ ਹੋ ਗਿਆ।
ਤੁਸੀਂ ਜਿਵੇਂ ਕਹਿ ਰਹੇ ਹੋ ਕਿ ਨਾਂ ਤੱਕ ਨਹੀਂ ਵਰਤਣ ਦੀ ਗੱਲ ਕੀਤੀ, ਨਾ ਤੁਹਾਡਾ ਨਾਂ ਵਰਤਿਆ ਜਾਵੇ, ਨਾ ਜਸਵੰਤ ਜੀ ਦਾ ਨਾਂ ਵਰਤਿਆ ਜਾਵੇ, ਇੱਥੇ ਤੱਕ ਗੁਰਬਾਣੀ ਉੱਤੇ ਵੀ ਉਹਨਾਂ ਨੇ ਕੱਟ ਲਾਉਣ ਦੀ ਗੱਲ ਕੀਤੀ, ਤਾਂ ਉਹ ਕਿਹੜੇ ਕਿਹੜੇ ਕੱਟ ਸੀ ਜਿਹੜਾ ਦਾ ਜ਼ਿਕਰ ਕੀਤਾ ਗਿਆ?
ਨਹੀਂ, ਉਹ ਤਾਂ ਅੱਸੀ ਕੱਟ ਹੈ, ਉਹ ਤਾਂ ਫਿਲਮ ਹੀ ਖਤਮ ਹੋਣ ਵਾਲੀ ਗੱਲ ਸੀ। ਮੈਂ ਹੁਣ ਡਿਟੇਲ ਚ ਨਹੀਂ ਦੱਸ ਵੀ ਤੁਹਾਨੂੰ ਦੱਸਤਾ ਵੀ ਉਹ ਬੇਸਿਕ ਹੀ ਉਹਦਾ ਜਿਹੜਾ ਖਤਮ ਕਰਨਾ ਚਾਹੁੰਦੇ ਸੀਗੇ। ਪਰ ਚਲੋ ਮਿਹਰਬਾਨੀ ਹੈ ਉਹਨਾਂ ਦੀ ਜਿਨ੍ਹਾਂ ਨੇ ਫਿਲਮ ਬਣਾਈ ਹੈ, ਡਾਇਰੈਕਟਰ ਦੀ, ਪ੍ਰੋਡਿਊਸਰ ਦੀ, ਜਿਨ੍ਹਾਂ ਨੇ ਆਪਣਾ ਲਾਲਚ ਤਿਆਗ ਕੇ ਤੇ ਇਹ ਫਿਲਮ ਨੂੰ ਇੰਟਰਨੈਸ਼ਨਲ ਲੈਵਲ ਤੇ ਰਿਲੀਜ਼ ਕਰਤਾ। ਮੈਨੂੰ ਤਾਂ ਲੱਗਦਾ ਇਹ ਜ਼ਿਆਦਾ ਫਾਇਦੇਮੰਦ ਆ ਉਹਨਾਂ ਲਈ ਵੀ, ਕਮਾਈ ਵੀ ਉਹਨਾਂ ਦੀ ਹੋ ਜੂਗੀ, ਲੋਕਾਂ ਨੇ ਵੇਖਣੀ ਹੈ।
ਤੁਸੀਂ ਕਹਿ ਰਹੇ ਹੋ ਜੇ ਜੇ ਕੌਮਾਂਤਰੀ ਜੇ ਭਾਰਤ 'ਚ ਨਹੀਂ ਰਿਲੀਜ਼ ਹੋ ਰਹੀ ਤਾਂ ਜੇਕਰ ਰਿਲੀਜ਼ ਨਹੀਂ ਹੋ ਰਹੀ ਤਾਂ ਫਾਇਦੇਮੰਦ ਹੈ ਜਿਹੜੇ ਪ੍ਰੋਡਿਊਸਰ ਨੇ ਜਾਂ ਜਿਨ੍ਹਾਂ ਨੇ ਫਿਲਮ ਬਣਾਈ ਆ, ਜਾਂ ਜਿਹੜਾ ਮੋਟਿਵ ਤੁਸੀਂ ਲੈ ਕੇ ਚੱਲੇ ਹੋ ਜਾਂ ਜਿਹੜਾ ਮੋਟਿਵ ਤੁਸੀਂ ਇਸ ਫਿਲਮ 'ਚ ਦੇਖ ਰਹੇ ਹੋ, ਤੁਹਾਨੂੰ ਲੱਗਦਾ ਵੀ ਉਹ ਸਾਰਥਕ ਸਾਬਿਤ ਹੋ ਰਿਹਾ ਆ?
ਨਹੀਂ ਜੀ, ਕੁਰਬਾਨੀਆਂ ਕਰਨ ਵਾਲੇ ਕਰ ਗਏ, ਜੇ ਉਹਨਾਂ ਦੇ ਪਿੱਛੇ ਜਿਹੜੇ ਕੰਮ ਕਰਦੇ ਆ, ਚਾਹੇ ਪਰਿਵਾਰ ਹੈ, ਚਾਹੇ ਟੀਮਾਂ ਹੈ, ਚਾਹੇ ਹਿਊਮਨ ਰਾਈਟਸ ਵਾਲੇ, ਜੋ ਸਹੀ ਦਿਸ਼ਾ ਵੱਲ ਲੈ ਕੇ ਜਾ ਰਹੇ ਹੈ ਉਸ ਗੇਮ ਨੂੰ, ਇਸ ਚੀਜ਼ ਨੂੰ, ਉਸ ਸਬਜੈਕਟ ਨੂੰ, ਤਾਂ ਮੈਨੂੰ ਲੱਗਦਾ ਹੈ ਕਿ ਅਸੀਂ ਕਿਸੇ ਬਿਨਾਂ ਕਿਸੇ ਲਾਲਚ ਦੇ ਲੱਗ ਲਗਾ ਦੇ ਸਾਰੀ ਟੀਮ ਨੇ ਜਿਹੜਾ ਉਹ ਇਸ ਫਿਲਮ ਤੇ ਜ਼ੋਰ ਲਾਇਆ। ਹੁਣ ਫਿਲਮ ਆਉਣ ਦਿਓ, ਫਿਰ ਉਹਦੇ ਤੇ ਐਕਸ਼ਨ ਰਿਐਕਸ਼ਨ ਕੀ ਕਿਸੇ 'ਚ ਘੱਟ ਹੈ ਕੀ ਵੱਧ ਹੈ, ਉਹ ਤੇ ਬਾਅਦ 'ਚ ਵੇਖਿਆ ਜਾਊਗਾ ਬਾਅਦ 'ਚ।
ਕੋਈ ਤਰੀਕਾ ਲੱਭੋਗੇ ਤੁਸੀਂ ਦਲਜੀਤ ਨਾਲ ਜਾਂ ਟੀਮ ਨਾਲ ਗੱਲ ਕਰਕੇ ਕੋਈ ਤਰੀਕਾ ਲੱਭੋਗੇ ਹੋਰ ਕਿ ਬਿਨਾਂ ਕੱਟਾਂ ਤੋਂ ਭਾਰਤ ਦੇ ਵਿੱਚ ਫਿਲਮ ਰਿਲੀਜ਼ ਹੋ ਸਕੇ?
ਨਹੀਂ, ਪਹਿਲਾਂ ਇੰਟਰਨੈਸ਼ਨਲ ਹੋ ਲੈਣ ਦਿਓ, ਕੋਈ ਨਹੀਂ। ਹੁਣ ਤਰੀਕਾ ਤਾਂ ਢਾਈ ਤਿੰਨ ਸਾਲ ਤਾਂ ਹੋ ਗਏ ਤਰੀਕਾ ਲੱਭਦਿਆਂ ਨੂੰ, ਤੇ ਸਾਡੇ ਕੋਲੇ ਤਾਂ ਸਿੱਧਾ ਹਿਊਮਨ ਰਾਈਟਸ ਵਾਲਿਆਂ ਕੋਲੇ ਤਾਂ ਇਹ ਕੰਮ ਹੁੰਦਾ ਵੀ ਪ੍ਰੋਟੈਸਟ ਕਰੋ ਤੇ ਜਾਂ ਫਿਰ ਕੋਰਟਾਂ ਵਿੱਚ ਜਾਓ। ਕੋਰਟ ਵਿੱਚ ਵੀ ਜਾ ਕੇ ਵੇਖ ਲਿਆ, ਨਹੀਂ ਬਣੀ ਗੱਲ।
ਜੀ। ਅੱਛਾ, ਬੀਤੇ ਦਿਨੀ ਟੀਜ਼ਰ ਜਿਹੜਾ ਰਿਲੀਜ਼
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਹੁਣ ਅੱਗੇ ਵਾਲੀ ਗੱਲ ਨਹੀਂ ਗੀ। ਹਰ ਘਰ 'ਚ ਇੰਟਰਨੈਟ ਇੰਟਰਨੈਟ ਹੈ ਤੇ ਹਰ ਘਰ 'ਚ ਫਿਲਮ ਪਹੁੰਚ ਜਾਣੀ ਹੈ। ਮੇਰਾ ਇਹ ਵਿਚਾਰ ਹੈ ਵੀ ਕੋਈ ਨਹੀਂ, ਜੇ ਆਉਣੀ ਤੇ ਉਹ ਸਹੀ, ਫਿਰ ਹੋਰ ਕੀ ਹੋ ਸਕਦਾ।
ਅੱਛਾ, ਜਿਹੜੇ ਟੀਜ਼ਰ ਕੱਲ ਰਿਲੀਜ਼ ਹੋਇਆ, ਇੱਕ ਮਿੰਟ ਤੋਂ ਉੱਪਰ ਦਾ ਟੀਜ਼ਰ ਹੈ, ਉਸ ਟੀਜ਼ਰ ਦੇ ਵਿੱਚ ਜੇ ਤੁਸੀਂ ਦੇਖਿਆ ਹੈ ਤਾਂ ਕੋਈ ਅਜਿਹਾ ਸੀਨ ਹੈ ਜਿਹੜਾ ਕੱਟਣ ਲਈ ਕਿਹਾ ਗਿਆ ਸੀ ਪਰ ਉਹ ਟੀਜ਼ਰ ਦੇ ਵਿੱਚ ਹੈ?
ਨਹੀਂ, ਇਹੋ ਜਿਹਾ ਮੈਨੂੰ ਨਹੀਂ ਕੋਈ ਲੱਗਦਾ। ਜਦੋਂ ਫਿਲਮ ਹੀ ਵਿਦਆਊਟ ਕੱਟ ਆ ਰਹੀ ਆ, ਹੁਣ ਕੱਟਾਂ ਵਾਲੀ ਗੱਲ ਤੇ ਮੁੱਕ ਗਈ।
ਠੀਕ ਹੈ,
ਕੱਟ ਤਾਂ ਹੀ ਹੈ ਨਾ ਜੇ ਕੱਟਾਂ ਵਾਲੀ ਰਿਲੀਜ਼ ਹੁੰਦੀ, ਕੱਟ ਤੇ ਹੁਣ ਲੱਗ ਹੀ ਨਹੀਂ ਰਿਹਾ। ਹੁਣ ਤਾਂ ਪੂਰੀ ਫਿਲਮ ਆ ਰਹੀ ਹੈ, ਬਸ ਉਹਦੇ ਲਈ ਤਿਆਰੀ ਕਰੋ ਵੇਖਣ ਦੀ।
ਠੀਕ ਹੈ, ਚਲੋ ਬਹੁਤ ਬਹੁਤ ਧੰਨਵਾਦ ਬੀਬੀ ਜੀ।
ਹਾਂਜੀ, thank you.
ਜੀ। ਸੋ ਬੀਬੀ ਪਰਮਜੀਤ ਕੌਰ ਖਾਲੜਾ, ਜਿਨ੍ਹਾਂ ਦਾ ਇੱਕ ਵੱਡਾ ਯੋਗਦਾਨ ਅਸੀਂ ਕਹਿ ਸਕਦੇ ਹਾਂ ਇਸ ਫਿਲਮ ਦੇ ਵਿੱਚ, ਕਿਉਂਕਿ ਫਿਲਮ ਜੋ Jaswant Singh Khalra ਤੇ ਬਣੀ ਤੇ ਉਹਨਾਂ ਦੇ ਜੀਵਨ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਬੀਬੀ ਪਰਮਜੀਤ ਕੌਰ ਕੋਲੋਂ ਪੁੱਛੀਆਂ ਗਈਆਂ ਹੋਣਗੀਆਂ। ਜਿਸ ਪ੍ਰਕਾਰ ਉਹਨਾਂ ਨੇ ਕਿਹਾ ਕਿ ਦੋ ਢਾਈ ਸਾਲ ਤੋਂ ਸੰਘਰਸ਼ ਕੀਤਾ ਜਾ ਰਿਹਾ ਸੀ, ਦੋ ਢਾਈ ਸਾਲ ਦੇ ਦੌਰਾਨ ਇਸ ਸੰਘਰਸ਼ 'ਚ ਬਹੁਤ ਸਾਰੀਆਂ ਚੀਜ਼ਾਂ ਇਸ ਫਿਲਮ 'ਚੋਂ ਨਿਕਲ ਕੇ ਸਾਹਮਣੇ ਆਉਣੀਆਂ ਸੀਗੀਆਂ, ਤਾਂ ਦੋ ਢਾਈ ਸਾਲ ਦਾ ਸੰਘਰਸ਼ ਜਿਹੜਾ ਕਿ ਆ ਉਹ ਹੁਣ ਕੌਮਾਂਤਰੀ ਪੱਧਰ ਤੇ ਦੇਖਣ ਨੂੰ ਮਿਲੇਗਾ, ਕੌਮਾਂਤਰੀ ਪੱਧਰ ਤੇ ਸਫਲਤਾਪੂਰਵਕ ਦੇਖਣ ਨੂੰ ਮਿਲੇਗਾ। ਪਰ ਜਿਹੜੀ ਫਿਲਮ ਭਾਰਤ 'ਚ ਰਿਲੀਜ਼ ਨਹੀਂ ਹੋ ਰਹੀ, ਉਹਦਾ ਅਸਰ ਕਿਤੇ ਨਾ ਕਿਤੇ ਜ਼ਰੂਰ ਅਸੀਂ ਕਹਿ ਸਕਦੇ ਹਾਂ ਕਿ ਜੋ ਸਟੇਟ ਦਾ ਜਾਂ ਸਰਕਾਰੀ ਤੰਤਰ ਦਾ ਇਸ ਫਿਲਮ ਉੱਪਰ ਨਜ਼ਰ ਆ ਰਿਹਾ। ਹਾਲਾਂਕਿ ਬੀਤੇ ਦਿਨੀ Diljit Dosanjh ਤੇ ਪ੍ਰਧਾਨ ਸੇਵਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਮੁਲਾਕਾਤ ਹੋਈ, ਤਾਂ ਉਸ ਮੁਲਾਕਾਤ ਦੌਰਾਨ ਬਹੁਤ ਸਾਰੀਆਂ ਚਰਚਾਵਾਂ ਨਿਕਲ ਕੇ ਸਾਹਮਣੇ ਆਈਆਂ ਸੀ ਕਿ ਇਹ ਮੁਲਾਕਾਤ Punjab 95 ਨੂੰ ਲੈ ਕੇ ਵੀ ਹੋ ਸਕਦੀ ਆ, ਕਿ Punjab 95 ਭਾਰਤ 'ਚ ਬਿਨਾਂ ਕੱਟਾਂ ਤੋਂ ਰਿਲੀਜ਼ ਹੋਵੇ ਜਾਂ ਉਹ ਸਾਰੀ ਚੀਜ਼ ਨੂੰ ਲੈ ਕੇ ਰਿਲੀਜ਼ ਕਰਨ ਦੀ ਗੱਲ ਕੀਤੀ ਜਾ ਗਈ ਹੋਵੇਗੀ। ਇਹ ਚਰਚਾ ਕਈ ਤਰ੍ਹਾਂ ਦੀ ਰਹੀ ਹੈ। ਹਾਲਾਂਕਿ ਉਸ ਚਰਚਾ ਦਾ ਨਤੀਜਾ ਹਜੇ ਭਾਰਤ ਦੇ ਵਿੱਚ ਫਿਲਮ ਰਿਲੀਜ਼ ਹੁੰਦੀ ਹੈ ਨਹੀਂ ਹੁੰਦੀ, ਕਿਸ ਰੂਪ 'ਚ ਹੁੰਦੀ, ਕਿਉਂਕਿ ਇੱਕ ਸੌ ਵੀਹ ਕੱਟ, ਜਿਸ ਤਰੀਕੇ ਨਾਲ ਬੀਬੀ ਪਰਮਜੀਤ ਕੌਰ ਖਾਲੜਾ ਨੇ ਕਿਹਾ ਕਿ ਇੱਕ ਸੌ ਵੀਹ ਕੱਟ ਬਹੁਤ ਵੱਡੇ ਪੱਧਰ ਤੇ ਫਿਲਮ ਨੂੰ ਨੁਕਸਾਨ ਪਹੁੰਚਾ ਰਹੇ ਸੀ। ਇੱਥੋਂ ਤੱਕ ਵੀ ਕਹਿ ਦਿੱਤਾ ਗਿਆ ਕਿ ਫਿਲਮ ਦੇ ਵਿੱਚ Jaswant Singh Khalra ਦਾ ਨਾਮ ਨਾ ਵਰਤਿਆ ਜਾਵੇ, ਪਰਮਜੀਤ ਕੌਰ ਖਾਲੜਾ ਦਾ ਨਾਮ ਨਾ ਵਰਤਿਆ ਜਾਵੇ, ਗੁਰਬਾਣੀ ਜੋ ਸ਼ਬਦ ਵਰਤੇ ਗਏ ਨੇ ਜਾਂ ਗੁਰਬਾਣੀ ਦਾ ਜਿਹੜਾ ਜ਼ਿਕਰ ਇਸ ਫਿਲਮ 'ਚ ਹੋ ਰਿਹਾ ਉਸ ਤੇ ਵੀ ਕੁਝ ਕੱਟ ਲਗਾਉਣ ਦੀ ਗੱਲ ਕੀਤੀ ਗਈ। ਤਾਂ ਤਮਾਮ ਉਹ ਚੀਜ਼ਾਂ ਜਿਹੜੀ ਇਸ ਫਿਲਮ ਨੂੰ ਪ੍ਰਭਾਵਿਤ ਕਰਨ ਵਾਲੀਆਂ ਨੇ ਜਾਂ ਇਸ ਫਿਲਮ 'ਚ ਅਸਰਦਾਇਕ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਇਸ ਫਿਲਮ ਤੋਂ ਬਾਹਰ ਕਰਨ ਦੀ ਗੱਲ ਕੀਤੀ ਗਈ ਫਿਲਹਾਲ। ਪਰ ਜਦੋਂ ਅਸੀਂ ਕੌਮਾਂਤਰੀ ਪੱਧਰ ਤੇ ਫਿਲਮ ਰਿਲੀਜ਼ ਹੋਣ ਦੀ ਗੱਲ ਕਰਦੇ ਹਾਂ ਤਾਂ ਨਾ ਤਾਂ ਕੋਈ ਫਿਲਮ ਦੇ ਕੱਟ ਲੱਗ ਰਿਹਾ ਤੇ ਨਾ ਹੀ ਫਿਲਮ ਨੂੰ ਕੋਈ ਰੋਕ ਰਿਹਾ ਆ। ਬੇਸ਼ੱਕ ਉਸ ਵਕਤ ਜੋ ਸਟੇਟ ਦਾ ਚਿਹਰਾ ਸੀ ਉਸ ਚਿਹਰੇ ਨੂੰ ਨੰਗਾ ਕਰਦੀ ਹੋਈ ਇਹ ਫਿਲਮ ਭਾਰਤ ਤੋਂ ਬਾਹਰ ਜਿੰਨੇ ਵੀ ਲੋਕ ਰਹਿੰਦੇ ਨੇ ਉਹ ਦੇਖ ਸਕਣਗੇ। ਭਾਰਤ ਤੋਂ ਬਾਹਰ ਇਹ ਫਿਲਮ ਸੱਤ ਫਰਵਰੀ ਨੂੰ ਰਿਲੀਜ਼ ਹੋ ਰਹੀ ਹੈ। ਤਾਂ ਇੱਕ ਵੱਡੀ ਅਪਡੇਟ ਜਿਹੜੀ ਅਸੀਂ ਕਹਿ ਸਕਦੇ ਹਾਂ Diljit Dosanjh ਦੀ ਫਿਲਮ Punjab 95 ਨਾਲ। ਹਾਲਾਂਕਿ ਨਾਮ ਦੇ ਉੱਪਰ ਵੀ ਪਹਿਲਾਂ ਜ਼ਰੂਰ ਕੋਈ ਨਾ ਕੋਈ ਸਵਾਲ ਜ਼ਰੂਰ ਉੱਠੇ ਸੀ ਕਿ ਨਾਮ ਵੀ ਬਦਲਿਆ ਗਿਆ। ਪਹਿਲਾਂ ਇਸ ਫਿਲਮ ਦਾ ਨਾਮ ਕੁਝ ਹੋਰ ਰੱਖਿਆ ਜਾਣਾ ਸੀ, ਫਿਰ ਇਸ ਨੂੰ Punjab 95 ਵਿੱਚ ਬਦਲਿਆ ਗਿਆ। Jaswant Singh Khalra ਦੇ ਨਾਮ ਤੋਂ ਵੀ ਕਿਤੇ ਨਾ ਕਿਤੇ ਜ਼ਿਕਰ ਜ਼ਰੂਰ ਚੱਲਿਆ ਸੀ ਕਿ ਇਸ ਫਿਲਮ ਦਾ ਨਾਮ Jaswant Singh Khalra ਦੇ ਨਾਮ ਤੇ ਰੱਖਿਆ ਜਾਵੇਗਾ। ਤਾਂ Jaswant Singh Khalra ਜਿਨ੍ਹਾਂ ਨੇ ਉਹਨਾਂ ਨੌਜਵਾਨਾਂ ਨੂੰ ਲੱਭਿਆ, ਜਿਨ੍ਹਾਂ ਨੇ ਉਹਨਾਂ ਜ਼ਿਕਰ ਉਸ ਸੂਚੀ ਨੂੰ ਲੱਭਿਆ, ਉਹ ਸੂਚੀ ਬਣਾਈ ਜਿਨ੍ਹਾਂ ਦਾ ਜ਼ਿਕਰ ਸ਼ਾਇਦ ਘਰ ਦੇ ਵੀ ਕਰਨਾ ਉਹਨਾਂ ਦੇ ਬੰਦ ਕਰ ਗਏ ਸੀਗੇ। ਪੱਚੀ ਹਜ਼ਾਰ ਤੋਂ ਵੱਧ ਉਹ ਨੌਜਵਾਨ, ਉਹ ਸਿੱਖ ਕੌਮ ਦੇ ਉਹ ਘਰਾਂ ਦੇ ਚਿਰਾਗ ਜਿਨ੍ਹਾਂ ਨੂੰ ਲਾਵਾਰਿਸ ਕਹਿ ਕੇ ਸਾੜ ਦਿੱਤਾ ਗਿਆ, ਹਾਲਾਂਕਿ ਜਿਨ੍ਹਾਂ ਦੇ ਕੱਪੜੇ ਤੱਕ ਰੱਖੇ ਗਏ, ਜਿਨ੍ਹਾਂ ਦੀ ਤਸਵੀਰਾਂ ਤੱਕ ਨਾ ਰੱਖੀਆਂ ਗਈਆਂ, ਉਹਨਾਂ ਸਾਰਿਆਂ ਨੂੰ ਆਪਣੀ ਜਾਨ ਤੇ ਖੇਡ ਕੇ ਇਕੱਲੇ ਲੜਦਿਆਂ Jaswant Singh Khalra ਨੇ ਲੱਭਿਆ। ਉਹ ਟੀਜ਼ਰ ਦੇ ਵਿੱਚ ਵੀ ਸਾਨੂੰ ਦੇਖਣ ਨੂੰ ਮਿਲ ਰਿਹਾ ਆ ਕਿ ਕਿਵੇਂ Jaswant Singh Khalra ਦਾ ਕਿਰਦਾਰ ਨਿਭਾ ਰਹੇ Diljit Dosanjh ਆਪਣੇ ਧਰਮ ਪਤਨੀ ਪਰਮਜੀਤ ਦੇ ਨਾਲ ਗੱਲਬਾਤ ਕਰਦੇ ਹੋਏ ਜ਼ਿਕਰ ਕਰ ਰਹੇ ਨੇ ਕਿ ਕਿਸੇ ਨਾ ਕਿਸੇ ਨੂੰ ਤਾਂ ਅੱਗੇ ਆਉਣ ਦੀ ਲੋੜ ਹੈ, ਕਿਸੇ ਨਾ ਕਿਸੇ ਨੂੰ ਤਾਂ ਹਜੇ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ ਉਸ ਤੋਂ ਪਰਦਾ ਚੱਕਣ ਦੀ ਲੋੜ ਹੈ। ਤਾਂ ਇਹ ਵੀ ਜ਼ਿਕਰ ਉਸ ਟੀਜ਼ਰ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਜੇਕਰ ਕੋਈ ਕੁਰਬਾਨੀ ਦੇਣ ਲਈ ਅੱਗੇ ਆ ਰਿਹਾ ਹੈ, ਜੇਕਰ ਕੋਈ ਇਹਨਾਂ ਸਿੱਖਾਂ ਦੇ ਲਈ ਜਾਂ ਪੰਜਾਬ ਦੇ ਹਿੱਤਾਂ ਲਈ ਲੜੇਗਾ ਤਾਂ ਉਸਦੇ ਪਰਿਵਾਰ ਦਾ ਕੀ ਹੋਵੇਗਾ, ਉਸਦੇ ਪਰਿਵਾਰ ਨੂੰ ਕੌਣ ਸਾਂਭੇਗਾ। ਇਹ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਨੂੰ ਉਸ ਫਿਲਮ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ। ਤੇ ਕਿਸ ਸੰਘਰਸ਼ ਦੇ ਵਿੱਚ Jaswant Singh Khalra ਨੇ ਉਹ ਮੁਹਿੰਮ ਵਿੱਢੀ, ਉਸ ਮੁਹਿੰਮ ਦੌਰਾਨ Jaswant Singh Khalra ਤੇ ਜੋ ਜੋ ਤਸ਼ੱਦਦ ਹੋਏ, Jaswant Singh Khalra ਨੂੰ ਜਿਸ ਪ੍ਰਕਾਰ ਸਰਕਾਰੀ ਤੰਤਰ, ਪੁਲਿਸ ਤੰਤਰ ਦਾ ਸ਼ਿਕਾਰ ਹੋਣਾ ਪਿਆ, ਕਿਉਂਕਿ ਜਦੋਂ ਅਸੀਂ ਇਸ ਫਿਲਮ ਦੇ ਵਿੱਚੋਂ ਕੁਝ ਤਸਵੀਰਾਂ Diljit Dosanjh ਨੇ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਉਹ ਤਸਵੀਰਾਂ ਇਸ ਫਿਲਮ ਦੀ ਕਹਾਣੀ ਨੂੰ ਬਿਆਨ ਕਰਦੀਆਂ ਨੇ ਕਿ ਕਿਵੇਂ ਲਾਸ਼ਾਂ ਨੂੰ ਸਾੜਿਆ ਗਿਆ। ਇੱਕ ਤਸਵੀਰ Diljit Dosanjh ਦੀ ਆ ਰਹੀ ਹੈ ਜੋ ਸਕਰੀਨ ਤੇ ਉੱਪਰ ਤੁਸੀਂ ਵਾਰ-ਵਾਰ ਤੁਹਾਨੂੰ ਫਲੈਸ਼ ਹੋ ਰਹੀ ਹੈ, ਦੇਖ ਰਹੇ ਹੋ ਕਿ ਕਿਵੇਂ Diljit Dosanjh ਸਿਵਿਆਂ ਦੇ ਵਿੱਚ ਜਾ ਕੇ, ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਉਹਨਾਂ ਲਾਸ਼ਾਂ ਦੇ ਸੰਸਕਾਰ ਦਾ ਪਤਾ ਲਾ ਰਹੇ ਨੇ। ਫਿਰ ਇੱਕ ਹੱਥ 'ਚ ਕੋਈ ਕਾਗਜ਼ ਫੜਿਆ ਹੋਇਆ, ਦਸਤਾਵੇਜ਼ ਫੜਿਆ ਹੋਇਆ, ਉਹ ਚੈੱਕ ਕਰਦੇ ਹੋਏ ਨਜ਼ਰ ਆ ਰਹੇ ਨੇ। ਹੋ ਸਕਦਾ ਉਹ ਜਿਵੇਂ ਸੂਚੀਆਂ ਬਣਦੀਆਂ, ਨਾਮ ਬਣਦੇ ਨੇ, ਉਹ ਨਜ਼ਰ ਆ ਰਹੇ ਨੇ। ਫਿਰ ਇੱਕ ਤਸਵੀਰ ਪੁਲਿਸ ਦੀ ਕਸਟਡੀ ਦੇ ਵਿੱਚ, ਜੇਲ੍ਹ ਦੇ ਵਿੱਚ, ਹਵਾਲਾਤ ਦੇ ਵਿੱਚ ਤਸਵੀਰ ਨਜ਼ਰ ਆ ਰਹੀ ਹੈ, ਜਿਹਦੇ ਵਿੱਚ ਉਹਨਾਂ ਦੇ ਸਰੀਰ ਤੇ ਕਾਫੀ ਗੰਭੀਰ ਸੱਟਾਂ ਲੱਗੀਆਂ ਹੋਈਆਂ ਨੇ, ਉਹਨਾਂ ਦੇ ਚਿਹਰੇ ਤੇ ਖੂਨ ਲੱਗਿਆ ਹੋਇਆ, ਯਾਨੀ ਕਿ ਪੁਲਿਸ ਦੇ ਤਸ਼ੱਦਦ ਦਾ ਸ਼ਿਕਾਰ Jaswant Singh Khalra ਦੇ ਉਸ ਜੀਵਨ ਦੀ ਜੋ ਤਸਵੀਰਾਂ ਨੇ, ਕਹਾਣੀ ਨੂੰ ਫੋਟੋ ਨਾਲ ਪਰੋਣ ਦੀ ਕੋਸ਼ਿਸ਼ ਕੀਤੀ ਗਈ। ਵੱਖੋ ਵੱਖਰੇ ਮੋਤੀ ਜਿਹੜੇ ਇਸ ਕਹਾਣੀ ਦੇ ਇੱਕ ਧਾਗੇ ਵਿੱਚ ਪਰੋਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਉਹ ਤਸਵੀਰਾਂ ਦੇ ਨਾਲ ਜ਼ਰੂਰ ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਜਾ ਰਹੀ ਹੈ Jaswant Singh Khalra ਦੀ ਫਿਲਮ ਨੂੰ ਰਿਲੀਜ਼ ਕਰਾ ਕੇ Jaswant Singh Khalra ਦੇ ਵੱਲੋਂ ਕੀਤੀਆਂ ਗਈਆਂ ਕੁਰਬਾਨੀਆਂ, Jaswant Singh Khalra ਵੱਲੋਂ ਵਿੱਢੇ ਗਏ ਸੰਘਰਸ਼ ਨੂੰ ਕਿਵੇਂ ਨਾ ਕਿਵੇਂ ਪੰਜਾਬੀਆਂ ਦੇ ਸਾਹਮਣੇ, ਇਸ ਪੂਰੀ ਦੁਨੀਆ ਦੇ ਸਾਹਮਣੇ ਲਿਆਂਦਾ ਜਾਵੇ। ਪਰ ਇਹ ਹੁਣ ਜੋ ਜਾਣਕਾਰੀ ਮਿਲ ਰਹੀ ਆ, ਜੋ ਜਾਣਕਾਰੀ Diljit Dosanjh ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਦਿੱਤੀ, ਉਹ ਜਾਣਕਾਰੀ ਇਹ ਆ ਕਿ ਸੱਤ ਫਰਵਰੀ ਨੂੰ ਸਿਰਫ ਕੌਮਾਂਤਰੀ ਪੱਧਰ ਤੇ ਫਿਲਮ ਰਿਲੀਜ਼ ਹੋ ਰਹੀ ਆ, ਨਾ ਕਿ ਵਿਸ਼ਵ ਪੱਧਰ ਤੇ, ਸਿਰਫ ਕੌਮਾਂਤਰੀ ਪੱਧਰ ਤੇ। ਤੇ ਵਿਸ਼ਵ ਪੱਧਰ ਤੇ ਨਾ ਹੋਣ ਦਾ ਰਿਲੀਜ਼ ਦਾ ਕਾਰਨ ਇੱਕ ਸੌ ਵੀਹ ਕੱਟ, ਨਾ ਰਿਲੀਜ਼ ਹੋਣ ਦਾ ਕਾਰਨ ਸਟੇਟ ਦੀ ਭੂਮਿਕਾ, ਨਾ ਰਿਲੀਜ਼ ਹੋਣ ਦਾ ਕਾਰਨ ਉਹ ਸਾਰੀਆਂ ਚੀਜ਼ਾਂ ਜੀਤੋ ਕਿਤੇ ਨਾ ਕਿਤੇ ਇਹ ਵੀ ਲੱਗਦਾ ਆ ਸਟੇਟ ਨੂੰ ਕਿ ਮਾਹੌਲ ਖਰਾਬ ਹੋ ਸਕਦਾ ਆ, ਜਿੱਤੋਂ ਇਹ ਲੱਗਦਾ ਆ ਕਿ ਸਟੇਟ ਨੂੰ ਕਿਤੇ ਨਾ ਕਿਤੇ ਜੋ ਪਰਦੇ ਚੱਕੇ ਜਾਣਗੇ ਇਸ ਫਿਲਮ ਦੇ ਰਾਹੀਂ, ਕਿਵੇਂ ਸਾਰਾ ਕੁਝ ਕੀਤਾ ਗਿਆ, ਕਿਵੇਂ ਪੱਚੀ ਹਜ਼ਾਰ ਲਾਸ਼ਾਂ ਨੂੰ, ਗੁੰਮਨਾਮ ਨੌਜਵਾਨਾਂ ਲਾਸ਼ਾਂ ਨੂੰ Diljit Dosanjh ਜੋ Jaswant Singh Khalra ਬਣੇ, Jaswant Singh Khalra ਨੇ ਲੱਭਿਆ, ਉਹ ਸਾਰਾ ਕੁਝ ਇਸ ਫਿਲਮ ਦੇ ਜ਼ਰੀਏ ਦੇਖਣ ਨੂੰ ਮਿਲ ਸਕਦਾ ਹੈ। ਸੋ ਇੱਕ ਵੱਡੀ ਅਪਡੇਟ ਅਸੀਂ ਕਹਿ ਸਕਦੇ ਹਾਂ। ਪਰਮਜੀਤ ਕੌਰ ਖਾਲੜਾ ਦੇ ਨਾਲ ਗੱਲਬਾਤ ਕਰ ਰਹੇ ਸੀ, ਉਹਨਾਂ ਦਾ ਕਹਿਣਾ ਆ ਕਿ ਦੋ ਢਾਈ ਸਾਲ ਲੱਗੇ, ਦੋ ਢਾਈ ਸਾਲ ਦੇ ਦੌਰਾਨ ਸੰਘਰਸ਼ ਵੱਡਾ ਵਿੱਢਿਆ ਗਿਆ, ਪਰ ਉਸ ਸੰਘਰਸ਼ ਦਾ ਨਤੀਜਾ ਇਹ ਨਿਕਲ ਰਿਹਾ ਕਿ ਫਿਲਹਾਲ ਫਿਲਮ ਜਿਹੜੀ ਕਿ ਕੌਮਾਂਤਰੀ ਪੱਧਰ ਤੇ ਹੀ ਰਿਲੀਜ਼ ਹੋ ਰਹੀ ਹੈ। ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਇੱਕ ਵਾਰ ਕੌਮਾਂਤਰੀ ਪੱਧਰ ਤੇ ਰਿਲੀਜ਼ ਹੋਣ ਜਾਣ ਦਿਓ, ਉਸ ਤੋਂ ਬਾਅਦ ਜੋ ਅਸਰ ਪੈਂਦਾ ਹੋਇਆ ਦਿਖੇਗਾ ਉਸੇ ਅਸਰ ਦੇ ਮੁਤਾਬਿਕ ਭਾਰਤ 'ਚ ਰਿਲੀਜ਼ ਕਰਨੀ ਹੈ ਨਹੀਂ ਕਰਨੀ, ਉਹਦੇ ਬਾਰੇ ਵੀ ਜ਼ਰੂਰ ਕਿਤੇ ਨਾ ਕਿਤੇ ਸੰਘਰਸ਼ ਜੇ ਵਿੱਢਣ ਦੀ ਲੋੜ ਪੈਗੀ ਤਾਂ ਸੰਘਰਸ਼ ਵੀ ਵਿੱਢ ਲੈਣਗੇ। ਇਹ ਪਰਮਜੀਤ ਕੌਰ ਖਾਲੜਾ ਦਾ ਕਹਿਣਾ ਹੈ। ਇੱਥੋਂ ਤੱਕ ਵੀ ਉਹਨਾਂ ਨੇ ਇੱਕ ਬਿਆਨ ਦਿੱਤਾ, ਕੁਝ ਫਿਲਮਾਂ ਨੂੰ ਵੀ ਘੇਰੇ 'ਚ ਲਿਆ ਸਿੱਧੇ ਤੌਰ ਤੇ। ਉਹਨਾਂ ਦਾ ਕਹਿਣਾ ਸੀ ਕਿ ਬਹੁਤ ਸਾਰੀਆਂ ਅਜਿਹੀਆਂ ਫਿਲਮਾਂ, ਬੇਲੋੜੀਆਂ ਫਿਲਮਾਂ ਜਾਂ ਏਜੰਡੇ ਤੇ ਬਣੀਆਂ ਹੋਈਆਂ ਕੁਝ ਫਿਲਮਾਂ ਨੂੰ ਰਿਲੀਜ਼ ਕਰ ਦਿੱਤਾ ਜਾਂਦਾ ਆ, ਜਦ ਕਿ ਇੱਕ ਇਤਿਹਾਸਕ ਪੱਖ ਉਘਾੜਨ ਵਾਲੀ ਇੱਕ ਫਿਲਮ ਜਿਹੜੀ Punjab ਪਚਾਨਵੇਂ ਆ, ਉਸ ਨੂੰ ਜੇਕਰ ਭਾਰਤ 'ਚ ਰਿਲੀਜ਼ ਨਹੀਂ ਕੀਤਾ ਜਾ ਰਿਹਾ, ਬਹੁਤ ਸਾਰੇ ਕੱਟ ਤੇ ਲਾ ਕੇ ਰਿਲੀਜ਼ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਇੱਕ ਸੌ ਵੀਹ ਕੱਟਾਂ ਦੇ ਨਾਲ ਉਹਨਾਂ ਦਾ ਕਹਿਣਾ ਸੀ ਕਿ ਫਿਲਮ ਦਾ ਜਿਹੜਾ ਮਨੋਰਥ ਹੈ, ਫਿਲਮ ਦਾ ਆਧਾਰ ਹੈ, ਉਹ ਹੀ ਖਤਮ ਹੋ ਜਾਂਦਾ ਆ। ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਕਿਤੇ ਨਾ ਕਿਤੇ ਅਸੀਂ ਕਹਿ ਦਈਏ ਜੋ ਇੱਕ ਫਿਲਮ Punjab ਪਚਾਨਵੇਂ Diljit Dosanjh ਦੀ ਫਿਲਮ ਨੂੰ ਪ੍ਰਭਾਵਿਤ ਕਰਦੀਆਂ ਨੇ, ਉਹ ਕੱਟਾਂ ਤੋਂ ਬਿਨਾਂ ਭਾਰਤ 'ਚ ਰਿਲੀਜ਼ ਹੋਣੀ ਚਾਹੀਦੀ ਹੈ। ਇਹ ਮੰਗ ਜ਼ਰੂਰ ਸੀਗੀ ਲੰਮੇ ਸਮੇਂ ਤੋਂ, ਪਰ ਫਿਰ ਵੀ ਕਿਤੇ ਨਾ ਕਿਤੇ ਉਹ ਫਿਲਮ ਨੂੰ ਮਨਜ਼ੂਰੀ ਨਹੀਂ ਮਿਲ ਰਹੀ, ਤਾਂ ਫਿਲਮ ਕਿਤੇ ਨਾ ਕਿਤੇ ਇੱਕ ਵੱਡਾ ਪ੍ਰਭਾਵ ਉਸ ਫਿਲਮ ਤੇ ਪੈਂਦਾ ਨਜ਼ਰ ਆ ਰਿਹਾ ਹੈ। ਪਰ ਇਸ ਦੇ ਬਾਵਜੂਦ Punjab ਪਚਾਨਵੇਂ ਕੌਮਾਂਤਰੀ ਪੱਧਰ ਤੇ, ਸਿਰਫ ਕੌਮਾਂਤਰੀ ਪੱਧਰ ਤੇ, ਨਾ ਕਿ ਵਿਸ਼ਵ ਪੱਧਰ ਤੇ ਰਿਲੀਜ਼ ਹੋ ਰਹੀ ਹੈ। ਹੁਣ ਦੇਖਣਾ ਇਹ ਹੈ ਕਿ ਜਦੋਂ ਸੱਤ ਫਰਵਰੀ ਨੂੰ ਕੌਮਾਂਤਰੀ ਪੱਧਰ ਤੇ ਇਹ ਫਿਲਮ ਰਿਲੀਜ਼ ਹੋਵੇਗੀ ਤਾਂ ਉਸ ਤੋਂ ਬਾਅਦ ਇਸ ਫਿਲਮ ਦਾ ਅਸਰ ਕਿਸ ਰੂਪ 'ਚ ਦੇਖਣ ਨੂੰ ਮਿਲੇਗਾ। ਬਗੈਰ ਕਿਸੇ ਕੱਟ ਤੋਂ ਫਿਲਮ ਰਿਲੀਜ਼ ਹੋ ਰਹੀ ਹੈ, ਬਗੈਰ ਕਿਸੇ ਕੱਟ ਤੋਂ ਇਹ ਫਿਲਮ ਜਿਹੜੀ ਕਿ ਆ ਪੂਰੇ ਕੌਮਾਂਤਰੀ ਪੱਧਰ ਤੇ ਲਿਆਂਦੀ ਜਾ ਰਹੀ ਹੈ, ਤਾਂ ਉਸ ਦਾ ਅਸਰ ਕੀ ਦੇਖਣ ਨੂੰ ਮਿਲੇਗਾ। ਇੱਕ ਵੱਡੀ ਹਾਲਾਂਕਿ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਪਰਮਜੀਤ ਕੌਰ ਖਾਲੜਾ ਦਾ। ਅਸੀਂ ਇਸ ਬਾਰੇ ਪ੍ਰਤੀਕਰਮ ਲੈਣ ਦਾ ਵੀ ਜ਼ਿਕਰ ਜਿਹੜਾ ਕਿ ਹੋਇਆ, ਪ੍ਰਤੀਕਰਮ ਲੈਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਮਨੁੱਖੀ ਅਧਿਕਾਰਾਂ ਨਾਲ ਦੀ ਲੜਾਈ ਲੜਨ ਵਾਲੇ ਧਰਨੇ ਲਾ ਸਕਦੇ ਹਾਂ ਜਾਂ ਇਸ ਤੋਂ ਇਲਾਵਾ ਕੋਰਟ ਕੋਰਟ ਦੇ ਜ਼ਰੀਏ ਅਸੀਂ ਕੋਈ ਨਾ ਕੋਈ ਕੋਸ਼ਿਸ਼ ਕਰ ਸਕਦੇ ਹਾਂ ਇਸ ਚੀਜ਼ ਨੂੰ ਬਚਾਉਣ ਦੇ ਲਈ। ਉਹ ਕੀਤੀਆਂ ਕੋਸ਼ਿਸ਼ਾਂ ਕੀਤੀਆਂ, ਪਰ ਉਹ ਕੋਸ਼ਿਸ਼ਾਂ ਹੁਣ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਸਫਲ ਹੁੰਦੀਆਂ ਨਜ਼ਰ ਨਹੀਂ ਆਈਆਂ। ਫਿਲਹਾਲ ਇਸ ਗੱਲ ਤੋਂ ਸੰਤੁਸ਼ਟ ਨਜ਼ਰ ਆਏ ਕਿ ਕੌਮਾਂਤਰੀ ਪੱਧਰ ਤੇ ਜੇਕਰ ਫਿਲਮ ਰਿਲੀਜ਼ ਹੋ ਰਹੀ ਹੈ, ਬਿਨਾਂ ਕਿਸੇ ਕੱਟ ਤੋਂ ਰਿਲੀਜ਼ ਹੋ ਰਹੀ ਹੈ, ਯਾਨੀ ਕਿ ਲੋਕਾਂ ਨੂੰ ਪੂਰਾ ਸੱਚ ਇਸ ਫਿਲਮ ਦੇ ਜ਼ਰੀਏ ਦੇਖਣ ਨੂੰ ਮਿਲੇਗਾ।